ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਧਾਰੀਵਾਲ ਪਿੰਡ ਕੰਗ ਵਿਖੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮਰਾਓ ਅੰਬੇਦਕਰ ਜੀ ਦਾ ਜਨਮ ਦਿਵਸ ਤੇ ਨਮਨ ਸਮਾਗਮ ਡਾਕਟਰ ਕਮਲਜੀਤ ਸਿੰਘ ਕੇਜੇ ਦੇ ਪ੍ਰਬੰਧਾਂ ਹੇਠ ਪਿੰਡ ਕੰਗ ਵਿਖੇ ਮਨਾਇਆ ਗਿਆ, ਜਿਸ ਵਿੱਚ ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਗੁਰਇਕਬਾਲ ਸਿੰਘ ਮਾਹਲ, ਗੁਰਨਾਮ ਸਿੰਘ ਜੱਫਰਵਾਲ, ਹਰਪਾਲ ਸਿੰਘ ਕੰਗ, ਬਲਵਿੰਦਰਪਾਲ ਟਾਂਕ, ਇੰਸਪੈਕਟਰ ਦਲਜੀਤ ਸਿੰਘ ਛੋਟੇਪੁਰ, ਡਾਕਟਰ ਇਮਾਨੂਅਲ, ਮਾਸਟਰ ਅਸ਼ਵਨੀ ਫੱਜੂਪੁਰ, ਸੀਤਲ ਸਿੰਘ ਤਲਵੰਡੀ, ਜੇਪੀ ਸਿੰਘ, ਡਾਕਟਰ ਨਰਿੰਦਰ ਕੌਰ, ਕ੍ਰਿਸਚਨ ਆਗੂ ਬੱਬਾ ਗਿੱਲ, ਰਾਮ ਲਾਲ ਬੱਲ, ਡਾਕਟਰ ਰਜੇਸ਼ ਭਗਤ, ਬੀਬੀ ਸੁਖਵਿੰਦਰ ਕੌਰ ਬਾਜਵਾ, ਬੀਬੀ ਸਰਬਜੀਤ ਕੌਰ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਸਮੇਤ ਹੋਰ ਸ਼ਖਸੀਅਤਾਂ ਨੇ ਦੇਸ਼ ਵਾਸੀਆਂ ਨੂੰ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ ਭੀਮਰਾਓ ਅੰਬੇਦਕਰ ਜੀ ਦੇ 133ਵੇਂ ਜਨਮ ਦਿਵਸ ਤੇ ਵਧਾਈ ਦਿੱਤੀ। ਡਾਕਟਰ ਕਮਲਜੀਤ ਸਿੰਘ ਕੇਜੇ ਤੇ ਪਹੁੰਚੇ ਹੋਏ ਆਗੂਆਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਡਾਕਟਰ ਭੀਮਰਾਓ ਜੀ ਨੇ ਸੰਵਿਧਾਨ ਲਿਖਿਆ ਸੀ ਅਤੇ ਦੱਬੇ ਕੁਚਲੇ ਲੋਕਾਂ ਨੂੰ ਉਹਨਾਂ ਦੇ ਹੱਕ ਬਾਰੇ ਦੱਸਿਆ ਸੀ ਅਤੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ। ਉਹਨਾਂ ਆਖਿਆ ਕਿ ਇਹ ਸਮਾਗਮ ਹਰ ਸਾਲ ਕਰਵਾਇਆ ਜਾਂਦਾ ਹੈ। ਹਰ ਇੱਕ ਧਾਰਮਿਕ, ਸਮਾਜਿਕ, ਰਾਜਨੀਤਿਕ ਪਾਰਟੀਆਂ ਤੋਂ ਇਲਾਵਾ ਆਮ ਜਨਤਾ ਨੂੰ ਵੀ ਸੱਦਾ ਪੱਤਰ ਦਿੱਤਾ ਜਾਂਦਾ ਹੈ ਤੇ ਲੋਕ ਵੀ ਇਸ ਸਮਾਗਮ ਵਿੱਚ ਪਹੁੰਚਦੇ ਹਨ। ਇਸ ਮੌਕੇ ਤੇ ਐਡਵੋਕੇਟ ਸ਼ਿਵਚਰਨ ਸਿੰਘ ਮਾਨ, ਹਰਭਜਨ ਸਿੰਘ ਰਨੀਆ, ਬਲਵਿੰਦਰ ਸਿੰਘ ਮੱਲੀ, ਐਸਡੀਓ ਸੁਖਦੇਵ ਸਿੰਘ, ਡਾਕਟਰ ਜੋਗਿੰਦਰ ਸਿੰਘ, ਕੈਪਟਨ ਰਣਧੀਰ ਸਿੰਘ, ਜਸਜੀਤ ਸਿੰਘ ਜਾਨੂ, ਜ਼ਿਲ੍ਹੇਦਾਰ ਗੁਰਬਚਨ ਸਿੰਘ, ਪ੍ਰੇਮਪਾਲ, ਗਗਨ ਸੁਜਾਨਪੁਰ, ਮਾਸਟਰ ਅਸ਼ਵਨੀ ਭਗਤ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਹਾੜਾ ਸੀ ਧਾਰੀਵਾਲ ਸ਼ਹਿਰ ਦੇ ਵਿੱਚ ਪਿੰਡ ਕੰਗ, ਜਿਹੜਾ ਇੱਕ ਬਹੁਤ ਹੀ ਪਾਰਕ ਹੈ, ਉਹਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪੰਚਾਇਤ ਵੱਲੋਂ, ਸਾਰੇ ਪਿੰਡ ਵੱਲੋਂ ਇੱਕ ਬਹੁਤ ਹੀ ਅੱਛੀ ਸਟੈਚੂ ਲਗਾਇਆ ਗਿਆ। ਅੱਜ ਸਮੂਹ ਧਾਰੀਵਾਲ ਦੇ ਵੱਖ-ਵੱਖ ਜਥੇਬੰਦੀਆਂ ਦੇ ਪਰਿਵਾਰਾਂ ਵੱਲੋਂ, ਨੇਤਾਵਾਂ ਵੱਲੋਂ ਇੱਥੇ ਆ ਕੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ ਆ ਕੇ ਨਮਨ ਹੋ ਕੇ ਉਹਨਾਂ ਦਾ ਆਸ਼ੀਰਵਾਦ ਲੈ ਰਿਹਾ। ਤੁਸੀਂ ਸਾਰੇ ਜਾਣਦੇ ਹੋ ਕਿ ਡਾਕਟਰ ਭੀਮ ਰਾਓ ਅੰਬੇਡਕਰ ਬਹੁਤ ਹੀ ਯੁੱਗ ਪੁਰਸ਼ ਹੋਏ ਨੇ, ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ। ਉਹ ਦੁਨੀਆ ਦੇ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਸੀਗੇ ਔਰ ਉਹਨਾਂ ਨੇ ਭਾਰਤ ਦੀ ਰਾਜਨੀਤੀ ਦੇ ਵਿੱਚ, ਸਮਾਜਿਕ ਵਿਵਸਥਾ ਵਿੱਚ, ਆਰਥਿਕ ਵਿਵਸਥਾ ਵਿੱਚ ਔਰ ਨਵੇਂ ਭਾਰਤ ਦੀ ਸਿਰਜਣਾ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਵੱਖਰੇ ਵੱਖਰੇ ਪ੍ਰੋਜੈਕਟਾਂ ਤੇ ਕੰਮ ਕਰਕੇ ਭਾਰਤ ਦਾ ਸੰਵਿਧਾਨ ਲਿਖਿਆ ਔਰ ਉਹ ਸੰਵਿਧਾਨ ਲਿਖਿਆ ਕਿ ਜਿਹੜਾ ਦੁਨੀਆ ਦਾ ਸਭ ਤੋਂ ਸੋਹਣਾ, ਸਭ ਤੋਂ ਵਧੀਆ ਸੰਵਿਧਾਨ ਹੈ ਔਰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਭਾਰਤ ਦੇਸ਼ ਜਿਹੜਾ ਹੈਗਾ, ਉਹਦੇ ਨਾਲ ਚੱਲਦਾ ਹੈਗਾ। ਇਹਦੇ ਵਿੱਚ ਸਾਰਿਆਂ ਨੂੰ ਬਰਾਬਰਤਾ ਦਿੱਤੀ, ਚਾਹੇ ਉਹ ਕਿਸੇ ਵੀ ਧਰਮ ਦਾ ਸੀਗਾ, ਚਾਹੇ ਉਹ ਕਿਸੇ ਵੀ ਜਾਤ ਦਾ ਸੀਗਾ, ਚਾਹੇ ਉਹ ਨਾਰੀ ਹੈ ਜਾਂ ਪੁਰਸ਼ ਹੈ ਜਾਂ ਕਿਸੇ ਵੀ ਇਲਾਕੇ ਦਾ ਹੈਗਾ, ਸਾਰੇ ਲੋਕਾਂ ਨੂੰ ਬਰਾਬਰਤਾ ਦਿੱਤੀ। ਔਰ ਵੱਡੀ ਜਿਹੜੀ ਗੱਲ ਦਿੱਤੀ ਹੈ ਕਿ ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ।
ਦੇਖੋ ਕਿੱਡੀ ਵੱਡੀ ਬਰਾਬਰਤਾ ਕਿ ਪ੍ਰਧਾਨ ਮੰਤਰੀ ਦੀ ਵੀ ਵੋਟ ਇੱਕ ਪੈਂਦੀ ਹੈ ਤੇ ਇੱਕ ਜਿਹੜਾ ਚੌਕੀਦਾਰ ਪਿੰਡ ਦਾ ਹੈਗਾ, ਉਹਦੀ ਵੀ ਵੋਟ ਇੱਕ ਪੈਂਦੀ ਹੈਗੀ। 200 ਕਿੱਲੇ ਦਾ ਜ਼ਿਮੀਂਦਾਰ ਜਿਹੜਾ ਹੈਗਾ, ਉਹਦੀ ਵੋਟ ਵੀ ਇੱਕ ਹੈਗੀ ਤੇ ਉੱਥੇ ਖੇਤ ਮਜ਼ਦੂਰੀ ਕਰਨ ਵਾਲਾ ਜਿਹੜਾ ਮਜ਼ਦੂਰ ਹੈ, ਉਹਦੀ ਵੋਟ ਵੀ ਇੱਕ ਪੈਂਦੀ ਹੈ। ਏਡੀ ਵੱਡੀ ਬਰਾਬਰਤਾ। ਸੋ ਆਓ ਸਾਰੇ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਦੀ ਸੋਚ ਤੇ ਪਹਿਰਾ ਦੇ ਕੇ, ਉਹਨਾਂ ਦੀ ਜਿਹੜੀ ਸੋਚ ਹੈ, ਭਾਰਤ ਦਾ ਸੰਵਿਧਾਨ ਬਚਾਓ ਤੇ ਤਾਨਾਸ਼ਾਹ ਭਗਾਓ, ਭਾਰਤ ਦਾ ਲੋਕਤੰਤਰ ਬਚਾਓ, ਇਹ ਸਲੋਗਨ ਜਿਹੜਾ ਹੈਗਾ, ਇਸ ਸਲੋਗਨ ਦੇ ਉੱਪਰ ਕੰਮ ਕਰੀਏ। ਬੜਾ ਮਹੱਤਵਪੂਰਨ ਸਮਾਂ ਇਹ, ਅੱਜ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਲੋਕ ਸਭਾ ਦੀਆਂ ਚੋਣਾਂ ਦਾ ਸਮਾਂ ਹੈਗਾ। ਸੋ ਇਸ ਤਰ੍ਹਾਂ ਦੀਆਂ ਸਰਕਾਰ ਲੈ ਕੇ ਆਓ ਜਿਹੜੇ ਭਾਰਤ ਦੀ ਸੰਵਿਧਾਨ ਦੀ ਰੱਖਿਆ ਕਰੇ ਔਰ ਭਾਰਤ ਦੇ ਲੋਕਤੰਤਰ ਦੀ ਰੱਖਿਆ ਕਰੇ। ਜੈ ਭੀਮ, ਜੈ ਭਾਰਤ! ਜੈ ਭੀਮ, ਜੈ ਭਾਰਤ!
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਨ ਆ ਵੀ ਅਸੀਂ ਸਾਰੇ ਇਕੱਠੇ ਹੋ ਕੇ ਹਰ ਸਾਲ ਦੀ ਤਰ੍ਹਾਂ ਅੱਜ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਹੀ 133ਵਾਂ ਜਨਮ ਦਿਨ ਮਨਾ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਆ। ਮੈਂ ਚਾਹੁੰਦਾ ਵੀ ਇਸ ਤਰ੍ਹਾਂ ਹੀ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਸਾਰੀਆਂ ਜਾਤਾਂ ਪਾਤਾਂ ਤੋਂ ਉੱਠ ਕੇ ਅਸੀਂ ਇਸ ਤਰ੍ਹਾਂ ਹੀ ਇਹ ਜਨਮ ਦਿਨ ਦਿਹਾੜਾ ਮਨਾਇਆ ਕਰੀਏ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਧਾਰੀਵਾਲ ਵਾਸੀਆਂ ਨੂੰ ਲੱਖ ਲੱਖ ਵਾਰੀ ਵਧਾਈ ਦਿੰਦਾ ਅੰਬੇਦਕਰ ਜੀ ਦੇ ਜਨਮ ਦਿਨ ਦੀ।
ਜੈ ਭਾਰਤ। ਮੈਂ ਇੰਜੀਨੀਅਰ ਜੇਪੀ ਸਿੰਘ, ਪੰਜਾਬ ਪ੍ਰਧਾਨ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ, ਤੇ ਮੈਂ ਅੱਜ ਤਹਿ ਦਿਲੋਂ ਧੰਨਵਾਦੀ ਹਾਂ ਕਿ ਧਾਰੀਵਾਲ ਦੀਆਂ ਜਿੰਨੀਆਂ ਵੀ ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਨੇ, ਵਾਇਸ ਆਫ ਧਾਰੀਵਾਲ ਹਿਊਮਨ ਰਾਈਟ ਤੇ ਬਾਬਾ ਫਰੀਦ ਤੇ ਹੋਰ ਵੀ ਸਾਰੀਆਂ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਨੇ ਰਲ ਕੇ ਅੱਜ ਬਾਬਾ ਸਾਹਿਬ ਦਾ 133ਵਾਂ ਜਨਮ ਦਿਹਾੜਾ ਅੱਜ ਮਨਾ ਰਹੇ ਆ। ਬੜੀ ਖੁਸ਼ੀ ਆ ਕਿ ਬਾਬਾ ਸਾਹਿਬ ਅੰਬੇਦਕਰ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਵਾ, ਉਹ ਦੁਨੀਆ ਦੇ ਉੱਤੇ ਸਭ ਤੋਂ ਉੱਤਮ ਸੰਵਿਧਾਨ ਆ, ਜਿਹਨੂੰ ਪੂਰੇ ਵਰਲਡ ਵਿੱਚ ਮੰਨਿਆ ਜਾਂਦਾ ਵਾ, ਜਿਹਦੇ ਵਿੱਚ ਅਮੀਰੀ ਗਰੀਬੀ ਸਾਰਿਆਂ ਨੂੰ ਇੱਕ ਤਰ੍ਹਾਂ ਦਾ ਜਿਹੜਾ ਵਾ ਬਰਾਬਰ ਦਾ ਦਰਜਾ ਦਿੱਤਾ ਗਿਆ ਵਾ। ਵੋਟ ਪਾਉਣ ਤੋਂ ਅਧਿਕਾਰ ਲੈ ਕੇ ਸਾਰੀਆਂ, ਜਿੱਦਾਂ ਕਿ ਤੁਸੀਂ ਸਵਾਲ ਕੀਤਾ ਕਿ ਸਾਡਾ ਸੰਸਥਾ ਦਾ ਮੁੱਖ ਉਦੇਸ਼ ਹੀ ਹਿਊਮਨਸ ਰਾਈਟ ਆ। ਹਿਊਮਨਸ ਰਾਈਟ ਦਾ ਮਤਲਬ ਮਨੁੱਖੀ ਅਧਿਕਾਰ। ਬਾਬਾ ਸਾਹਿਬ ਨੇ ਜਿਹੜੇ ਸਾਨੂੰ ਅਧਿਕਾਰ ਦਿੱਤੇ ਆ, ਆਪਾਂ ਉਹਨਾਂ ਅਧਿਕਾਰਾਂ ਦੀ ਰੱਖਿਆ ਕਰਨ ਲਈ ਇੱਕ ਸੰਸਥਾ ਬਣਾਈ ਆ ਭਾਰਤ ਲੈਵਲ ਦੀ, ਪੰਜਾਬ ਲੈਵਲ ਦੀ, ਦਾਸ ਨੂੰ ਸੇਵਾਦਾਰੀ ਮਿਲੀ ਆ। ਤੇ ਆਪਾਂ ਉਹਨਾਂ ਨੂੰ ਲੋਕਾਂ ਨੂੰ ਜਾਗਰੂਕ ਕਰੀਦੀ ਹੈ ਕਿ ਤੁਹਾਡੇ ਕੀ ਕੀ ਅਧਿਕਾਰ ਆ, ਕਿਉਂਕਿ ਕੁਝ ਗੱਲਾਂ ਨੂੰ ਕੁਝ ਮਨ ਨੂੰ ਠੇਸ ਵੀ ਪਹੁੰਚਦੀ ਹੈ ਕਿ ਇੰਨੇ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅੱਜ ਵੀ ਕੁਝ ਲੋਕਾਂ ਦੀ ਜਿਹੜੀ ਆ ਵੀ ਕੁਝ ਲੋਕ ਜਿਹੜੇ ਗਰੀਬ ਕੁਚਲੇ ਬੰਦੇ ਨੇ ਸਮਾਜ 'ਚ ਨਹੀਂ, ਜਿਨ੍ਹਾਂ ਦੀ ਸੁਣਵਾਈ ਹੁੰਦੀ, ਅੱਜ ਥਾਣੇ ਜਾਣ ਤੋਂ ਵੀ ਹਰ ਬੰਦਾ ਜਿਹੜਾ ਉਹ ਡਰਦਾ ਵਾ। ਆਪਾਂ ਦਾ ਮੁੱਖ ਉਦੇਸ਼ ਹੀ ਇਸ ਸੰਸਥਾ ਦਾ ਇਹੀ ਆ ਕਿ ਆਪਾਂ ਉਹਨਾਂ ਦੇ ਨਾਲ ਖੜੇ ਹੁੰਦੇ ਆ ਜਿਹੜਾ ਨਾਲ ਧੱਕਾ ਹੁੰਦਾ। ਮੈਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿੰਨੇ ਪੱਤਰਕਾਰ ਭਾਈਚਾਰਾ ਆਏ ਉਹਨਾਂ ਦਾ ਧੰਨਵਾਦ ਕਰਦਾ। ਤੇ
ਮੈਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦੇ ਹੋਇਆਂ ਬੇਨਤੀ ਕਰਦਾ ਕਿ ਜਿਹੜੇ ਸੰਵਿਧਾਨ ਨੂੰ ਡਾਕਟਰ ਅੰਬੇਦਕਰ ਜੀ ਨੇ ਲਾਗੂ ਕਰਵਾਇਆ, ਉਹਨੂੰ ਸਾਰੇ ਹੀ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਉਹਦੇ ਤੇ ਚੱਲਣ ਦੀ ਕਿਰਪਾਲਤਾ ਕਰੋ ਔਰ ਜਿੰਨੇ ਦੱਬੇ ਕੁਚਲੇ ਸਾਡੇ ਸਮਾਜ ਦੇ ਵਿੱਚ ਲੋਕ ਆ, ਉਹਨਾਂ ਨੂੰ ਚੰਗੀ ਸੇਧ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕੌਰ ਬਾਜਵਾ, ਬਲਾਕ ਪ੍ਰਧਾਨ ਕਾਦੀਆਂ ਹਲਕਾ। ਅੱਜ ਬੜੀ ਖੁਸ਼ੀ ਵਾਲਾ ਦਿਨ ਹੈ। ਅਸੀਂ ਇੱਥੇ ਬਾਬਾ ਜੀ ਦਾ ਜਨਮ ਦਿਹਾੜਾ ਜਿਹੜਾ ਮਨਾ ਰਹੇ ਹਾਂ। ਸਾਨੂੰ ਉਹਨਾਂ ਦੇ ਕਹਿਣਿਆਂ ਤੇ ਚੱਲਣਾ ਚਾਹੀਦਾ ਤੇ ਜ਼ਰੂਰ ਸਾਨੂੰ ਚੱਲਣਾ ਵੀ ਚਾਹੀਦਾ। ਸਾਨੂੰ ਬੱਚਿਆਂ ਨੂੰ ਵੀ ਸਿੱਖਿਆ ਦੇਣੀ ਚਾਹੀਦੀ ਹੈ ਅੱਗੋਂ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਬਹਿ ਕੇ ਇਹ ਗੱਲ ਦੱਸਿਆ ਕਰੀਏ ਕਿ ਬੱਚਿਓ, ਇਸ ਤਰ੍ਹਾਂ ਪੜ੍ਹਾਈ ਕਰਨੀ ਹੈ। ਉਹਨਾਂ ਦੀ ਬਾਰੇ, ਉਹਨਾਂ ਦੀ ਸੋਚ, ਬਾਬਾ ਜੀ ਦੀ ਸੋਚ ਬਾਰੇ ਦੱਸਿਆ ਜਾਏ। ਸੋ ਦੂਜੀ ਗੱਲ ਇਹਨਾਂ ਨੇ ਇਹ ਕੀਤੀ ਹੈ ਕਿ ਵੋਟਾਂ ਦੀ ਗੱਲ, ਜੇ ਸਾਡੇ ਨਾਲ ਜਿਸ ਤਰ੍ਹਾਂ ਡਾਕਟਰ ਕਮਲਜੀਤ ਸਿੰਘ ਨੇ, ਇਹੋ ਜਿਹੇ ਬੰਦੇ ਸਾਡੇ ਨਾਲ ਜੁੜ ਜਾਣ ਤੇ ਸਾਨੂੰ ਸਾਰਿਆਂ ਨੂੰ ਹੀ ਇਹ ਵੇ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਅਸੀਂ ਤੁਰਾਂਗੇ। ਜੇ ਕੇਜਰੀਵਾਲ ਸਾਹਿਬ ਜੀ ਦੀ ਸੋਚ ਸੀ ਤੇ ਮੋਦੀ ਸਾਹਿਬ ਨੇ ਉਹਨਾਂ ਨੂੰ ਅੰਦਰ ਦੇ ਦਿੱਤਾ ਵੀ ਉਹਨਾਂ ਦੀ ਸੋਚ ਚੰਗੀ ਸੀ, ਬੱਚਿਆਂ ਦੀ ਪੜ੍ਹਾਈ ਵਾਸਤੇ ਸੋਚ ਸੀ, ਸਕੂਲਾਂ ਦੀ ਸੀ, ਸਕੂਲ ਵਧੀਆ ਬਣਨਗੇ, ਬੱਚੇ ਸੋਹਣੇ ਪੜ੍ਹਨਗੇ, ਗਰੀਬ ਦਾ ਵੀ ਬੱਚਾ ਉੱਥੇ ਪੜ੍ਹੇਗਾ, ਅਮੀਰ ਦਾ ਵੀ ਉੱਥੇ ਪੜ੍ਹੇਗਾ।
ਜੈ ਭਾਰਤ। ਅੱਜ ਬਹੁਤ ਹੀ ਵਧੀਆ ਸ਼ੁਭ ਦਿਹਾੜਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਭਾਰਤ ਰਤਨ, ਜਿਨ੍ਹਾਂ ਦੇ ਸਦਕਾ ਅੱਜ ਭਾਰਤ ਦੇ ਸੰਵਿਧਾਨ ਰਚਿਆ, ਉਹਦੇ ਹਿਸਾਬ ਨਾਲ ਹੀ ਸਾਡਾ ਇੰਡੀਆ ਚੱਲ ਰਿਹਾ। ਤੇ ਬੇਨਤੀ ਕਰਦੇ ਆ ਕਿ ਆਪਣੇ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਹੋ, ਰੋਟੀ ਅੱਧੀ ਖਾਓ ਪਰ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਇਹ ਸਾਡੇ ਭੀਮ ਸਾਹਿਬ ਰਾਓ ਅੰਬੇਦਕਰ ਜੀ ਦਾ ਵਿਚਾਰ ਸੀਗਾ। ਜਿਹੜਾ ਬੰਦਾ ਪੜ੍ਹ ਲਿਖ ਜਾਂਦਾ, ਐਜੂਕੇਸ਼ਨ ਹਾਸਲ ਕਰ ਲੈਂਦਾ, ਉਹ ਉੱਚਾ ਚੁੱਕਿਆ ਜਾਂਦਾ। ਧੰਨਵਾਦ।